ਬੜੇ ਚਿਰਾਂ ਦੀ ਗੱਲ ਹੈ, ਕਿਸੇ ਪਿੰਡ ਵਿੱਚ ਦੋ ਬੰਦੇ ਰਹਿੰਦੇ ਸਨ ਜੋ ਉਮਰੋਂ, ਕੱਦ-ਕਾਠੋਂ ਤੇ ਸੁਭਾਅ ਵੱਲੋਂ ਇੱਕ ਦੂਜੇ ਨਾਲ ਮਿਲਦੇ-ਜੁਲਦੇ ਸਨ। ਉਹ ਸਦਾ ਇਕੱਠੇ ਹੀ ਰਹਿੰਦੇ ਤੇ ਇਕੱਲ ਉਹਨਾਂ ਨੂੰ ਉਦਾਸ ਕਰ ਦਿੰਦੀ ਸੀ। ਜ਼ਿੰਦਗੀ ਵਿੱਚ ਕਿੰਨੇ ਹੀ ਦੁੱਖ-ਤਕਲੀਫ਼ ਆਏ, ਦੋਵਾਂ ਨੇ ਇੱਕ ਦੂਜੇ ਦਾ ਹੱਥ ਫੜ ਕੇ ਰੱਖਿਆ। ਉਹਨਾਂ ਦੇ ਨਾਂ ਖੁਸ਼ੀਆ ਅਤੇ ਹਸੂਆ ਸਨ। ਉਹਨਾਂ ਦੇ ਕਈ ਕਿੱਸੇ-ਕਹਾਣੀਆਂ ਲੋਕਾਂ ਵਿੱਚ ਬਹੁਤ ਮਸ਼ਹੂਰ ਹਨ। ਸਿਆਣੇ ਬਜ਼ੁਰਗ ਦੱਸਦੇ ਹਨ ਕਿ ਦੋਵਾਂ ਦੇ ਮਨ ਵਿੱਚ ਇੱਕ ਵਾਰੀ ਫੁਰਨਾ ਫੁਰਿਆ ਕਿ ਬਾਹਰ ਜਾ ਕੇ ਕਿਉਂ ਨਾ ਦੁਨੀਆ ਵੇਖੀ ਜਾਵੇ। ਉਹਨਾਂ ਨੇ ਬਹੁਤ ਸ਼ਹਿਰਾਂ, ਪਿੰਡਾਂ ਤੇ ਕਸਬਿਆਂ ਦੀ ਸੈਰ ਕੀਤੀ। ਇੱਕ ਵਾਰ ਫਿਰਦੇ-ਫਿਰਾਉਂਦੇ ਉਹ ਇੱਕ ਪਿੰਡ ਦੀ ਸੱਥ ਵਿੱਚ ਪੁੱਜ ਗਏ। ਸੱਥ ਦੇ ਵਿੱਚ ਬੜਾ ਭਾਰੀ ਇਕੱਠ ਹੋਇਆ ਸੀ। ਉਹਨਾਂ ਨੇ ਸੋਚਿਆ, ਕਾਹਦਾ ਇਕੱਠ ਹੈ, ਆਪਾਂ ਵੀ ਵੇਖੀਏ। ਅੱਗੇ ਅਖਾੜਾ ਪੁੱਟਿਆ ਹੋਇਆ ਸੀ ਤੇ ਘੋਲ ਦੀ ਤਿਆਰੀ ਹੋ ਰਹੀ ਸੀ। ਇੰਨੇ ਲੋਕੀ ਬਾਗੇ ਤੇ ਸ਼ੇਰ ਦੇ ਘੋਲ ਵੇਖਣ ਆਏ ਹੋਏ ਸਨ। ਦੋਵਾਂ ਦਾ ਘੋਲ ਸ਼ੁਰੂ ਹੋ ਗਿਆ। ਦੋਵੇਂ ਭਲਵਾਨ ਭਾਰੇ ਸਨ। ਭੀੜ ਵਿੱਚੋਂ ਵੀ ਕਈ ਲੋਕ ਲਲਕਾਰੇ ਮਾਰਨ ਲੱਗ ਪਏ ਸਨ। ਜਦੋਂ ਕੋਈ ਦਾਅ ਵਿਖਾਉਂਦਾ, ਭੀੜ ਵਿੱਚੋਂ ਕੋਈ ਨਾ ਕੋਈ ਤਾੜੀ ਮਾਰ ਦਿੰਦਾ ਤੇ ਬੱਸ ਫਿਰ ਕੀ ਸੀ, ਉਹਦੇ ਪਿੱਛੇ ਤਾੜੀਆਂ ਦਾ ਮੀਂਹ ਬਰਸਣ ਲੱਗ ਪੈਂਦਾ। ਜਦੋਂ ਇੱਕ ਦੂਜੇ ਨੂੰ ਦਾਅ ਬਚਾਉਂਦੇ ਤਾਂ ਵੀ ਰੌਲਾ ਪੈਂਦਾ। ਬੜਾ ਚਿਰ ਘੋਲ ਇਵੇਂ ਚੱਲਦਾ ਰਿਹਾ। ਇਉਂ ਲੱਗਦਾ ਸੀ ਕਿ ਦੋਵਾਂ ਵਿੱਚੋਂ ਕੋਈ ਵੀ ਨਹੀਂ ਢਹੇਗਾ। ਬੜੀ ਜ਼ੋਰ ਅਜ਼ਮਾਈ ਪਿੱਛੋਂ ਸ਼ੇਰੇ ਨੂੰ ਬਾਗੇ ਨੇ ਢਾਹ ਹੀ ਲਿਆ। ਲੋਕਾਂ ਨੇ ਰੌਲਾ ਪਾ-ਪਾ ਕੇ ਅਕਾਸ਼ ਗੂੰਜਣ ਲਾ ਦਿੱਤਾ। ਬਾਗਾ ਖੁਸ਼ੀ ਵਿੱਚ ਥਾਪੀਆਂ ਮਾਰਨ ਲੱਗਾ। ਲੋਕਾਂ ਨੇ ਉਸ ਨੂੰ ਮੋਢਿਆਂ 'ਤੇ ਚੁੱਕ ਲਿਆ। ਸ਼ੇਰਾ ਉਦਾਸ ਹੋ ਕੇ ਇੱਕ ਪਾਸੇ ਜਾ ਬੈਠਾ ਤੇ ਸੋਚਣ ਲੱਗਾ, ਕਸਰ ਤਾਂ ਮੈਂ ਵੀ ਕੋਈ ਨਹੀਂ ਛੱਡੀ, ਉਸ ਦਾ ਕਿਸੇ ਨੇ ਕੋਈ ਵੀ ਖ਼ਿਆਲ ਤੱਕ ਨਹੀਂ ਸੀ। ਹਸੂਆ ਉੱਠਿਆ ਤੇ ਜੋ ਬੰਦਾ ਪਿੰਡ ਦਾ ਮੋਹਰੀ ਸੀ, ਉਸ ਕੋਲ ਪੁੱਜਿਆ। ਉਸ ਨੇ ਪੁੱਛਿਆ, "ਮੈਂ ਤੇ ਮੇਰਾ ਸਾਥੀ ਜੇ ਤੁਹਾਨੂੰ ਘੋਲ ਵਿਖਾਈਏ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?" ਪਿੰਡ ਦਾ ਮੋਹਰੀ ਥੋੜ੍ਹਾ ਜਿਹਾ ਮੁਸਕਰਾਇਆ ਤੇ ਬੋਲਿਆ, "ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ।" ਲੰਗੋਟ ਬੰਨ੍ਹ ਕੇ ਖੁਸ਼ੀਆ ਤੇ ਹਸੂਆ ਅਖਾੜੇ ਵਿੱਚ ਆ ਗਏ। ਕਾਫ਼ੀ ਦੇਰ ਦੋਵਾਂ ਨੇ ਕਮਾਲ ਦੇ ਹੱਥ ਵਿਖਾਏ। ਲੋਕ ਉਹਨਾਂ ਦੇ ਦਾਅ-ਪੇਚਾਂ 'ਤੇ ਤਾੜੀਆਂ ਵਜਾਉਂਦੇ ਰਹੇ। ਬਾਗਾ ਤੇ ਸ਼ੇਰਾ ਵੀ ਦੋਵੇਂ ਘੋਲ ਦਾ ਆਨੰਦ ਮਾਣ ਰਹੇ ਸਨ। ਹਰ ਕੋਈ ਘੋਲ ਵੇਖਣ ਲਈ ਇੱਕ ਦੂਜੇ ਤੋਂ ਅੱਗੇ ਖਲੋਣ ਦੀ ਕੋਸ਼ਿਸ਼ ਕਰਨ ਲੱਗਾ। ਇਉਂ ਜਾਪਦਾ ਸੀ ਜਿਵੇਂ ਦੋਵਾਂ ਨੇ ਰਲ ਕੇ ਮੇਲਾ ਲੁੱਟ ਲਿਆ ਹੋਵੇ। ਅਖ਼ੀਰ ਨੂੰ ਖੁਸ਼ੀਏ ਨੇ ਹਸੂਏ ਨੂੰ ਢਾਹ ਲਿਆ। ਲੋਕੀ ਇੱਕ ਦੂਜੇ ਤੋਂ ਵਧ ਕੇ ਰੌਲਾ ਪਾਉਣ ਲੱਗੇ। ਹਸੂਆ ਵੀ ਖੁਸ਼ੀ ਵਿੱਚ ਨੱਚਣ ਲੱਗਾ। ਸ਼ੇਰਾ ਤੇ ਬਾਗਾ ਉਸ ਵੱਲ ਬਿੱਟ-ਬਿੱਟ ਵੇਖਣ ਲੱਗੇ। ਦੋਵਾਂ ਦੇ ਮੂੰਹਾਂ 'ਤੇ ਹੈਰਾਨਗੀ ਸਾਫ਼ ਝਲਕ ਰਹੀ ਸੀ। ਉਹਨਾਂ ਵਿੱਚੋਂ ਇੱਕ ਨੇ ਉਹਨੂੰ ਪੁੱਛਿਆ, "ਤੂੰ ਤਾਂ ਕੁਸ਼ਤੀ ਹਾਰ ਗਿਆ ਹੈਂ, ਫਿਰ ਵੀ ਇੰਨਾ ਖੁਸ਼ ਕਿਉਂ ਹੈਂ?" ਉਹ ਫਿਰ ਖਿੜਖਿੜਾ ਕੇ ਹੱਸਿਆ ਤੇ ਕਹਿਣ ਲੱਗਾ, "ਖੁਸ਼ ਕਿਉਂ ਨਾ ਹੋਵਾਂ? ਮੈਂ ਵੀ ਤਾਂ ਆਪਣੇ ਵੱਲੋਂ ਸ਼ਾਨਦਾਰ ਕੁਸ਼ਤੀ ਵਿਖਾਈ ਹੈ, ਤਾਂ ਹੀ ਤਾਂ ਮੇਰੇ ਸਾਥੀ ਨੇ ਇੰਨੀ ਵਧੀਆ ਕੁਸ਼ਤੀ ਵਿਖਾ ਕੇ ਮੈਨੂੰ ਹਰਾਇਆ। ਜੇ ਮੈਂ ਇੰਨੀ ਵਧੀਆ ਕੁਸ਼ਤੀ ਨਾ ਵਿਖਾਉਂਦਾ ਤਾਂ ਉਸਨੇ ਵੀ ਵਧੀਆ ਕੁਸ਼ਤੀ ਕਿਵੇਂ ਵਿਖਾਉਣੀ ਸੀ ਤੇ ਨਾਲੇ ਉਹ ਵੀ ਤਾਂ ਮੇਰਾ ਕੁਝ ਲੱਗਦਾ ਹੈ।" ਪਿੰਡ ਦੇ ਮੁਖੀਏ ਨੂੰ ਗੱਲ ਸਮਝ ਆ ਗਈ। ਇਨਾਮ ਦੇਣ ਵੇਲੇ ਉਸਨੇ ਸ਼ੇਰੇ ਨੂੰ ਵੀ ਬਰਾਬਰ ਦਾ ਮਾਣ-ਸਤਿਕਾਰ ਤੇ ਇਨਾਮ ਦਿੱਤਾ ਤੇ ਹਸੂਏ ਤੇ ਖੁਸ਼ੂਏ ਨੂੰ ਉਹਨਾਂ ਨੇ ਕਈ ਦਿਨ ਆਪਣੇ ਪਿੰਡ ਮਹਿਮਾਨ ਬਣਾ ਕੇ ਰੱਖਿਆ।